ਹਰ ਜਸ ਗਾਇਓ ਸੰਤ ਜਨਾ ਮੇਂ ਹਰ ਜਸ ਗਾਇਓ ਸੰਤ ਜਨਾ ਮੇਂ ਹਾਰੇ ਜਸ ਗਾਇਓ ਸੰਤ ਜਨਾ ਮੇਂ ਹਰ ਜਸ ਗਾਇਓ ਸੰਤ ਜਨਾ ਮੇਂ ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਹੇਤੇ ਸੋਈ ਮਾਨੇ ਪਾਇਓ ਘਰ ਕਿਰਪਾ ਹਰ ਨਾਮ ਦਿਵਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਸਰਬ ਸੂਖ ਹਰ ਨਾਮ ਵਡਾਈ ਸਰਬ ਸੂਖ ਹਰ ਨਾਮ ਵਡਾਈ ਗੁਰਪਰਸਾਦ ਨਾਨਕ ਮਤ ਪਾਈ ਗੁਰ ਪਰਸਾਦ ਨਾਨਕ ਮਤ ਪਾਏ ਹਰ ਜਸ ਗਾਇਓ ਸੰਤ ਜਨ ਹਰ ਜਸ ਨਾ ਮਿਲੇ ਭਾਰੇ ਜਸ ਗਾਇਓ ਸੰਤ ਜਨਾ ਮਿਲੇ ਭਾਰੇ ਜਸ ਗਾਇਓ ਸੰਤ ਜਨਾ ਮਿਲੇ ਸ੍ਰੀ ਵਾਹਿ ਹੈ ਗੁਰੂ ਜੀ ਇੱਕ ਓੰਕਾਰ ਸਤ ਗੁਰ ਪਰਸਾ ਨਾ ਸ੍ਰੀ ਮਹਲਾ ਪੰਜਵਾਂ ਚਤੁਰ ਦਿਸਾ ਕੀ ਨੌ ਬਾਲਿ ਆਪਣਾ ਸਿਰ ਉਪਰ ਕਰਤਾਰੋ ਕਿਰਪਾ ਕਟਾਖ ਅਵ ਲੋਕਨ ਕੀ ਨੋ ਦਾਸ ਕਾ ਦੁਖ ਬਿਦਾਰ ਤਰ ਦਿਸਾ ਕੀ ਨੋ ਬਾਲੇ ਆਪਣਾ ਸਿਰ ਉਪਰ ਕਰਤਾ ਰਿਓ ਕਿਰਪਾ ਕਟਾਖ ਅਵ ਲੋਕਨ ਕੀ ਨੋ ਦਾਸ ਕਾ ਦੁਖ ਬਿਦਾਰਿਓ ਅਰਜਨ ਰਾਖੇ ਗੁਰ ਗੋਵਿੰਦਾ ਕੰਠ ਲਾਏ ਅਵ ਗੁਣ ਸਭ ਮੀਟੇ ਦਿਆਲ ਪੁਰਖ ਬਕਸੰਦ ਰਹਾ ਜੋ ਮੰਗਾ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੇ uh oh.